ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕਮਈ ਵੈਰਾਗਮਈ ਜਦੋਂ ਭੋਗ ਪੈਂਦਾ, ਉੱਥੇ ਬਚਨ ਆਉਂਦਾ, ਸੁਆਮੀ ਕੋ ਗ੍ਰਿਹ ਜਿਉ ਸਦਾ ਸੁਆਣ ਤਜਤ ਨਹੀਂ, ਕਹੋ ਨਾਨਕ ਇਹ ਬਿਧ ਭਜੋ ਇਕ ਮਨ ਹੋਏ। ਮਹਾਰਾਜ ਕਹਿੰਦੇ ਸਾਰੀ ਬਾਣੀ ਕਥਾ ਕੀਰਤਨ ਨਹੀਂ ਆਉਂਦੀ, ਕੁੱਤੇ ਤੋਂ ਹੀ ਸਿੱਖ ਲਾ। ਕਹਿੰਦੇ ਇੱਕ ਕੁੱਤਾ ਆਪਣੇ ਮਾਲਕ ਦੇ ਬੂਹੇ ਤੇ ਚੱਪਾ ਰੋਟੀ ਸਵੇਰੇ, ਚੱਪਾ ਸ਼ਾਮਾਂ ਨੂੰ, ਹੜਤਾਲੀ 24 ਘੰਟੇ ਆਪਣੇ ਮਾਲਕ ਦੇ ਮਗਰ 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 ਮਗਰ, ਠੁੱਡ ਵੀ ਮਾਰੇ, ਡੰਡਾ ਵੀ ਫੇਰ ਦੇ, ਪੋਹ ਮਾਘ ਦੀਆਂ ਰਾਤਾਂ 'ਚ ਗੇਟ 'ਚ ਤੇ ਠਰ ਜੂਗਾ, ਪਰ ਦੂਜੇ ਦੇ ਘਰ ਨਹੀਂ ਜਾਂਦਾ। ਬੁੱਲ੍ਹੇ ਸ਼ਾਹ ਦਾ ਵੀ ਕਲਾਮ ਹੈ, ਉਹ ਕਹਿੰਦਾ ਰਾਤੀਂ ਜਾਗਣ ਭਗਤ ਸੁਦਾਮਣ, ਰਾਤੀਂ ਜਾਗਣ ਕੁੱਤੇ ਤੈਥੋਂ, ਮਾਲਕ ਦਾ ਦਰ ਕਦੇ ਨਹੀਂ ਛੱਡਦੇ, ਭਾਵੇਂ ਵੱਜਣ ਜੁੱਤੇ ਤੈਥੋਂ। ਉੱਠ ਬੁੱਲ੍ਹਿਆ ਉੱਠ ਨਾਮ ਧਿਆ ਲੈ, ਬਾਜੀ ਲੈ ਗਏ ਕੁੱਤੇ ਤੈਥੋਂ। ਤੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਲੋਕ ਭੋਗ ਦੇ ਉੱਥੇ ਹਾਜ਼ਰੀ ਲਵਾਈ। ਮਹਾਰਾਜ ਕਹਿੰਦੇ ਇੱਕ ਕੁੱਤਾ ਮਾਲਕ ਦੀ ਇੰਨੀ ਵਫਾਦਾਰੀ ਕਰਦਾ, ਉਹ ਪੰਕਤੀ ਆਈ, ਹਮ ਕੂਕਰ ਤੇਰੇ ਦਰਬਾਰ ਭੌਂਕੈ ਆਗੈ ਕਬੀਰ, ਕੂਕਰ ਰਾਮ ਕੋ ਮੁਤੀਆ ਮੇਰੋ ਗਲੇ ਹਵਾਰੇ ਜੇਵਰੀ। ਕੁੱਤੇ ਤੋਂ ਸਿੱਖ ਲਓ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਕੁੱਟ ਪੈ ਜੇ, ਛਿੱਤਰ ਵੱਜਣ, ਰੋਟੀ ਨਾ ਮਿਲੇ, ਮਰ ਤੇ ਜਾਊ, ਗਵਾਂਢੀਆਂ ਦੇ ਘਰ ਨਹੀਂ ਮਾਲਕ ਦੇ ਘਰ। ਇੱਥੇ ਸਾਨੂੰ ਪੁੱਛ ਲਓ, ਸੋਮਵਾਰ ਕਿਤੇ, ਮੰਗਲਵਾਰ ਕਿਤੇ, ਬੁੱਧਵਾਰ ਕਿਤੇ, ਵੀਰਵਾਰ ਕਿਤੇ, ਸ਼ੁੱਕਰਵਾਰ ਸਾਈਕਲ ਦਾ ਸਟੈਂਡ ਸਾਡਾ ਤੇ ਉਹ ਵੀ ਨਹੀਂ ਹੈਗਾ। ਆਖੋ ਸਤਨਾਮ।